ਹਾਂਜੀ ਪ੍ਰਧਾਨ ਜੀ, ਸਵਾਗਤ ਹੈ ਜੀ।
ਜੀ, ਧੰਨਵਾਦ ਜੀ।
ਤੇ ਅੱਜ ਜੀ ਪ੍ਰਧਾਨ ਜੀ ਮੀਟਿੰਗ ਰੱਖੀ ਅੱਜ ਪਿੰਡ ਛਾਜਲੀ ਵਿਖੇ, ਕੀ ਮਕਸਦ ਦੇ ਨਾਲ ਅੱਜ ਕੀ ਸੰਬੰਧ ਦੇ ਵਿੱਚ ਰੱਖੀ ਗਈ ਹੈ?
ਦੇਖੋ, ਅੱਜ ਅਸੀਂ ਬਲਾਕ ਸੁਨਾਮ ਦੀ ਮੀਟਿੰਗ ਪਿੰਡ ਛਾਜਲੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਤੀ ਹੈ, ਕਿਉਂਕਿ ਸਾਡੇ ਦੋਵੇਂ ਫੋਰਮਾਂ ਵੱਲੋਂ ਪ੍ਰੋਗਰਾਮ ਆ ਰਿਹਾ ਜਿਹੜੇ ਦਿੱਲੀ ਬਾਰਡਰਾਂ ਤੇ ਚੱਲ ਰਿਹਾ, ਸਾਡੇ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਮੋਰਚੇ ਲੱਗੇ ਹੋਏ ਆ ਦੋ ਫੋਰਮਾਂ ਵੱਲੋਂ। ਉਹਦੇ 31 ਅਗਸਤ ਨੂੰ ਅਸੀਂ 200 ਦਿਨ ਪੂਰੇ ਹੋਣੇ ਆ ਸਾਡੇ ਉਹਨਾਂ ਮੋਰਚਿਆਂ ਦੇ। 200 ਦਿਨ ਦੇ ਉੱਤੇ ਅਸੀਂ ਵੱਡੇ ਇਕੱਠ ਕਰਨੇ ਆ, ਲੱਖਾਂ ਦੇ ਇਕੱਠ ਕਰਨੇ ਆ। ਉਹਨਾਂ ਖਨੌਰੀ ਬਾਰਡਰ ਹੈ, ਚਾਹੇ ਸ਼ੰਭੂ ਬਾਰਡਰ ਹੈ, ਚਾਹੇ ਰਤਨਪੁਰਾ ਬਾਰਡਰ ਹੈ, ਉਹ ਲੱਖਾਂ ਦੇ ਇਕੱਠਾਂ ਦੀਆਂ ਤਿਆਰੀਆਂ ਜਿਹੜੀਆਂ ਸਾਰੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਚੱਲ ਰਹੀਆਂ। ਹੁਣ ਤਾਂ ਸਮੁੱਚੇ ਭਾਰਤ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਵੱਡੀ ਪੱਧਰ ਤੇ, ਕਿਉਂਕਿ 200 ਦਿਨ ਦੇ ਉੱਤੇ ਵੱਡੇ ਇਕੱਠ, ਲੱਖਾਂ ਦੇ ਇਕੱਠ ਹੋਣੇ ਆ। ਇੱਕ ਤਾਂ ਸਾਡਾ ਮਸਲਾ ਇਹ ਸੀ, ਇੱਕ ਦੂਜਾ ਸਾਡਾ ਮਸਲਾ ਇਹ ਸੀ ਕਿਉਂਕਿ ਪ੍ਰੀਤਮ ਸਿੰਘ ਮੰਡੇਰ ਕਲਾਂ ਪਿੱਛੇ 31 ਅਗਸਤ ਨੂੰ 2023 ਦੇ ਵਿੱਚ ਚੰਡੀਗੜ੍ਹ ਜਾਣ ਵਾਸਤੇ ਅਸੀਂ ਤਿਆਰੀਆਂ ਖਿੱਚੀਆਂ ਜੀ ਦੋ ਜਥੇਬੰਦੀਆਂ ਵੱਲੋਂ। ਉਦੋਂ ਇੱਕ ਮਤਲਬ ਪੁਲਿਸ ਟਕਰਾਅ ਦੇ ਵਿੱਚ ਸਾਡਾ ਪ੍ਰੀਤਮ ਸਿੰਘ ਮੰਡੇਰ ਕਲਾਂ ਸ਼ਹੀਦੀ ਪ੍ਰਾਪਤ ਕਰ ਗਿਆ ਸੀ। ਉਹਦਾ ਸ਼ਹੀਦੀ ਸਮਾਗਮ ਅਸੀਂ 1 ਸਤੰਬਰ ਨੂੰ ਮਨਾ ਰਹੇ ਹਾਂ ਮੰਡੇਰ ਕਲਾਂ ਦੀ ਮੰਡੀ ਦੇ ਵਿੱਚ। ਸਾਡੇ ਕਿਸਾਨ ਸ਼ਹੀਦੀਆਂ ਪਾ ਰਹੇ ਆ ਤੇ ਕੇਂਦਰ ਦੀ ਸਰਕਾਰ ਅੱਖਾਂ ਮੀਚੀ ਬੈਠੀ ਹੈ, ਉਹਨੇ ਕੰਨ ਵੀ ਬੰਦ ਕੀਤੇ ਹੋਏ ਆ। ਇਸ ਕਰਕੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹ ਸੰਘਰਸ਼ ਆ ਜਿਹੜੇ ਉਹ ਹੋਰ ਤਿੱਖੇ ਕਰਨੇ ਆ। ਉਹਦੀਆਂ ਤਿਆਰੀਆਂ ਬਿਆਰੀਆਂ ਅਸੀਂ ਅੱਜ ਇਸ ਬਲਾਕ ਸੁਨਾਮ ਦੀ ਮੀਟਿੰਗ ਦੇ ਵਿੱਚ ਕੀਤੀਆਂ।
ਤੇ ਇੱਕ ਹਾਈ ਕੋਰਟ ਵੱਲੋਂ, ਸੁਪਰੀਮ ਕੋਰਟ ਵੱਲੋਂ ਵਾਰੀ-ਵਾਰੀ ਆ ਰਿਹਾ ਹੈ ਵੀ ਰਸਤੇ ਖਾਲੀ ਕਰਵਾਓ, ਟੂਰਿਸਟ ਪਲੇਸ ਨਹੀਂ, ਕਦੇ ਕੁਝ ਕਿਹਾ ਜਾ ਰਿਹਾ ਹੈ, ਉਹਦੇ ਬਾਰੇ ਕੀ?
ਦੇਖੋ, ਰਸਤੇ ਸਾਡੇ ਕਿਸਾਨਾਂ ਨੇ ਨਹੀਂ ਰੋਕੇ ਹੋਏ, ਅਸੀਂ ਕੋਈ ਰਸਤਾ ਨਹੀਂ ਰੋਕਿਆ ਹੋਇਆ। ਰਸਤੇ ਤਾਂ ਹਰਿਆਣੇ ਦੀ ਸਰਕਾਰ ਨੇ ਰੋਕੇ ਹੋਏ ਆ, ਉਹਨਾਂ ਨੇ ਕੰਧਾਂ ਕੱਢ ਕੇ ਰਸਤੇ ਬਲੌਕ ਕੀਤੇ ਹੋਏ ਆ। ਇਸ ਕਰਕੇ ਤੁਸੀਂ ਵੀ ਵਗ ਜਾਓ, ਸਾਰਾ ਪੱਤਰਕਾਰ ਭਾਈਚਾਰਾ ਜਾਣਦਾ ਹੈ, ਸਾਰੇ ਮਤਲਬ ਲੋਕਾਂ ਨੂੰ ਪਤਾ ਹੈ, ਪੰਜਾਬ ਦਿਆਂ ਨੂੰ, ਹਰਿਆਣੇ ਦੇ ਸਾਰੇ ਲੋਕਾਂ ਨੂੰ ਪਤਾ ਹੈ ਵੀ ਕਿਸਾਨਾਂ ਨੇ ਰਸਤੇ ਨਹੀਂ ਰੋਕੇ ਹੋਏ, ਰਸਤੇ ਹਰਿਆਣਾ ਸਰਕਾਰ ਦੇ ਰੋਕੇ ਹੋਏ ਆ। ਅਸੀਂ ਵੀ ਮੰਗ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਸਰਕਾਰ ਰਸਤੇ ਖੋਲ੍ਹੇ। ਵੱਡਾ ਨੁਕਸਾਨ ਹੈ, ਪੰਜਾਬ ਦਾ ਨੁਕਸਾਨ ਹੈ, ਹਰਿਆਣੇ ਦਾ ਨੁਕਸਾਨ ਹੈ, ਲੋਕਾਂ ਦਾ ਨੁਕਸਾਨ ਹੈ, ਵਪਾਰੀਆਂ ਦਾ ਨੁਕਸਾਨ ਹੈ, ਟਰੱਕ ਆਪਰੇਟਰਾਂ ਦਾ ਨੁਕਸਾਨ ਹੈ, ਵੱਡੀ ਪੱਧਰ ਤੇ ਨੁਕਸਾਨ ਹੋ ਰਿਹਾ। ਰਸਤੇ ਖੋਲ੍ਹੇ ਜਾਣੇ ਚਾਹੀਦੇ ਆ, ਰਾਹ ਸਾਫ਼ ਹੋਣੇ ਚਾਹੀਦੇ ਆ।
ਨਹੀਂ ਫਿਰ ਜੇ ਕੱਲ ਹਰਿਆਣਾ ਸਰਕਾਰ ਰਸਤਾ ਖੋਲ੍ਹਦੀ, ਫਿਰ ਦਿੱਲੀ ਦੀ ਤਿਆਰੀ ਹੈ?
ਦੇਖੋ, ਅਸੀਂ 13 ਫਰਵਰੀ ਤੋਂ ਐਲਾਨ ਕਰਕੇ ਤੁਰੇ ਸੀ ਵੀ ਅਸੀਂ ਦਿੱਲੀ ਜਾਵਾਂਗੇ, ਸਾਡੀਆਂ ਮੰਗਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਹੈ, ਅਸੀਂ ਦਿੱਲੀ ਦੇ ਵਿੱਚ ਰੋਸ ਪ੍ਰਦਰਸ਼ਨ ਕਰਾਂਗੇ ਕੇਂਦਰ ਸਰਕਾਰ ਦੇ ਖਿਲਾਫ, ਤੇ ਸਾਨੂੰ ਹਰਿਆਣੇ ਦੀ ਸਰਕਾਰ ਨੇ ਘੇਰ ਲਿਆ, ਜਾਣ ਨਹੀਂ ਦਿੱਤਾ। ਇਸ ਕਰਕੇ ਜੇ ਅੱਜ ਰਸਤੇ ਖੁੱਲ੍ਹਦੇ ਆ, ਅਸੀਂ ਤਾਂ ਜਾਵਾਂਗੇ। ਸਾਡਾ ਤਾਂ ਐਲਾਨ ਕੀਤਾ ਹੋਇਆ ਵੀ ਦਿੱਲੀ ਕੂਚ ਕਰਾਂਗੇ ਅਸੀਂ ਜਦੋਂ ਵੀ ਰਸਤੇ ਖੁੱਲ੍ਹਦੇ ਆ।
ਵਿਰੋਧ ਕੀਤਾ ਤਾਂ ਉਹਨਾਂ ਵੋਟਾਂ ਵਰਗੇ ਕਾਨੂੰਨ ਜਿਹੜੀ ਬਹੁਤ ਬਣੇ ਹੋਏ ਸੀਗੇ, ਪਰ ਇਹਨਾਂ ਨੂੰ ਆਪਣਾ ਮੂੰਹ ਬੰਦ ਕਰਨ ਵਾਸਤੇ ਅਸੀਂ ਲੋਕਾਂ ਦਾ ਜਿਹੜੀ ਦਬਾਅ ਦੇ ਸਦਕੇ ਤਾਂ ਇਹਨਾਂ ਨੂੰ ਐਂ ਹੋ ਗਿਆ ਵੀ ਸਾਡੇ ਆਉਣ ਵਾਲਾ ਜਿਹੜਾ ਸਮਾਂ ਸਾਡੇ ਉਹ ਘਾਤਕ ਹੈ, ਤਾਂ ਇਹ ਲੋਕ ਜੁੜ ਕੇ ਸਾਤੋਂ ਮੰਗਾਂ ਮਨਾਉਣਗੇ ਤੇ ਸਾਡੇ ਗਲ 'ਚ ਹੱਥ ਪਾਉਣਗੇ। ਪਰ ਦੂਈਆਂ ਜਥੇਬੰਦੀਆਂ ਜਿਹੜੇ ਜਿਵੇਂ ਆਪਣੇ ਦਿੱਲੀ ਵਾਲੇ ਪਿਛਲੇ 22 ਵਾਲੇ ਘੋਲ ਤੋਂ ਭੱਜੇ ਆ ਰਾਜੇਵਾਲ ਵਰਗੇ, ਕਿਉਂਕਿ।